ਜਿਹੜਾ ਪਿੰਡ ਮੈਂ ਹੁਣੀ ਨਾਂ ਕੀ ਸੀ?
ਮਾਜਰਾ ਜੀ।
ਮਾਜਰਾ ਪਿੰਡ ਦੇ ਵਿੱਚ 3-3 ਫੁੱਟ, 4-4 ਫੁੱਟ ਪਾਣੀ, ਫਸਲਾਂ ਤਬਾਹ ਹੋ ਗਈਆਂ, ਜਾਨਵਰਾਂ ਵਾਸਤੇ ਚਾਰਾ ਹੈ ਨਹੀਂ। ਮੈਨੂੰ ਪਿੰਡ ਵਾਲੇ ਦੱਸ ਰਹੇ ਸੀ ਕਿ ਸੱਪ ਵੀ ਨਿਕਲੇ ਫਿਰਦੇ ਆ। ਹਾਲਾਤ ਇੱਥੇ ਬਹੁਤ ਮਾੜੀ ਹੈ। ਮੈਂ ਇੱਥੋਂ ਦੇ ਅਫਸਰ ਸਾਹਿਬਾਨ ਨਾਲ ਗੱਲ ਕੀਤੀ ਹੈ ਕਿ ਤੁਸੀਂ ਇੱਥੇ ਆ ਕੇ ਇਹਨਾਂ ਦੀ ਮਦਦ ਕਰੋ। ਆ ਜਿਹੜਾ ਇੱਥੋਂ ਡਰੇਨ ਨਿਕਲਦੀ ਹੈ, ਉਹ ਡਰੇਨ ਬੰਦ ਪਈ ਹੈ ਤੇ ਥਰਮਲ ਪਲਾਂਟ ਦੇ ਕੋਲੋਂ ਦੀ ਨਿਕਲਦੀ ਸੀ ਔਰ ਨੈਚੁਰਲ ਡਰੇਨ ਹੈ। ਆ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਪਾਣੀ ਖੜ ਗਿਆ, ਕਿਉਂਕਿ ਨੈਚੁਰਲ ਡਰੇਨ ਬੰਦ ਹੋ ਗਈਆਂ ਤੇ ਸਰਕਾਰ ਦੇ ਅਫਸਰਾਂ ਨੇ ਦੇਖਿਆ ਹੀ ਨਹੀਂ ਕਿ ਨੈਚੁਰਲ ਡਰੇਨ ਕਿਹੜੀ ਹੈ, ਉਹਨੂੰ ਸਾਫ਼ ਕਰਨਾ ਹੈ। ਰੋਪੜ 'ਚ ਕੱਲ੍ਹ ਮੈਂ ਜਾ ਕੇ ਆਇਆ, ਡਰੇਨਾਂ ਸਾਫ਼ ਹੀ ਨਹੀਂ ਹੋਈਆਂ, ਜਿਹਦੇ ਕਰਕੇ ਸਾਰਾ ਸਪਿਲ ਓਵਰ ਸਾਰੇ ਖੇਤਾਂ 'ਚ ਪਾਣੀ ਚਲ ਗਿਆ। ਇੱਥੇ ਵੀ ਹੁਣ ਜਿਹੜੀ ਨੈਚੁਰਲ ਡਰੇਨ ਹੈ, ਆ ਪਾਣੀ ਜਿਹੜਾ ਖੜਾ ਹੈ, ਉਸ ਕਰਕੇ ਖੜਾ ਹੈ ਕਿ ਇਹ ਡਰੇਨ ਬੰਦ ਹੈ। ਪਿੰਡ ਵਾਲਿਆਂ ਨੇ ਬੜੇ 2 ਦਿਨ ਹੋ ਗਏ ਲਗਾਤਾਰ ਕਹਿੰਦਿਆਂ ਨੂੰ ਕਿ ਪਾਈਪਾਂ ਪਾਉਣ ਦਿਓ, ਸਾਡਾ ਪਾਣੀ ਕੱਢ ਦਿਓ, ਪਰ ਕੋਈ ਨਹੀਂ ਕੀਤਾ। ਇਸ ਕਰਕੇ ਮੈਂ ਅਫਸਰ ਸਾਹਿਬਾਂ ਨੂੰ ਬੇਨਤੀ ਕੀਤੀ ਹੈ, ਨਹੀਂ ਤਾਂ ਜੇ ਨਾ ਹੋਇਆ ਤੇ ਅਸੀਂ ਫਿਰ ਤੋਂ ਵਾਪਸ ਪਰਸੋਂ ਆਵਾਂਗੇ ਤੇ ਫਿਰ ਅਸੀਂ ਸਾਰੇ ਇਕੱਠੇ ਹੋ ਕੇ, ਕਿਉਂਕਿ ਪਿੰਡ ਨੂੰ ਤਾਂ ਬਚਾਉਣਾ ਹੀ ਹੈ, ਆਪਾਂ ਲੋਕਾਂ ਦੀਆਂ ਜਾਨਾਂ ਥੋੜੀ ਨੁਕਸਾਨ ਤੇ ਲਿਆਉਣੇ। ਸੋ ਆਹ ਹਾਲਾਤ ਜਿਹੜੀ ਬਣ ਰਹੇ ਹੈ, ਜਿਹੜਾ ਕੰਮ ਕਰਨੀ ਚਾਹੀਦੀ ਸੀ ਜ਼ਿੰਮੇਵਾਰੀ, ਇੱਥੇ ਮੁੱਖ ਮੰਤਰੀ ਜੀ ਨੂੰ ਆ ਕੇ ਇਹ ਸਾਰਾ ਦੇਖੋ। ਮੈਂ ਰਾਜਪੁਰੇ ਤੋਂ ਚੱਲਿਆ, ਸਾਰੇ ਪਿੰਡ ਚਾਰੋਂ ਤਰਫ ਪਾਣੀ ਹੈ, ਕੋਈ ਐਡਮਿਨਿਸਟ੍ਰੇਸ਼ਨ ਦੇ ਅਫਸਰ ਆਪਣੇ ਦਫ਼ਤਰਾਂ ਚੋਂ ਨਿਕਲ ਹੀ ਨਹੀਂ ਰਹੇ। ਮੈਂ ਸਾਰੇ ਅਕਾਲੀ ਵਰਕਰਾਂ ਦੀ ਡਿਊਟੀ ਲਾਈ ਹੈ, ਮੈਂ ਕਿਹਾ ਤੁਸੀਂ ਨਿਕਲੋ, ਜਿੱਥੇ ਜਿੱਥੇ ਰੌਲਾ ਪਿਆ ਮੈਨੂੰ ਦੱਸੋ, ਆਪਾਂ ਆ ਕੇ ਅਫਸਰਾਂ ਨੂੰ ਬੇਨਤੀ ਕਰਦੇ, ਸਾਰਿਆਂ ਨੂੰ ਕਰਦੇ ਆ, ਪ੍ਰੈਸ਼ਰ ਪਾਉਣੇ ਸਰਕਾਰ ਤੇ ਕਿ ਤੁਸੀਂ ਕੰਮ ਕਰੋ। ਸੋ ਮੈਨੂੰ ਉਮੀਦ ਹੈ ਕਿ ਹੁਣ ਅਫਸਰ ਆਉਣਗੇ ਤੇ ਕਰਨਗੇ, ਨਹੀਂ ਤਾਂ ਅਸੀਂ ਪਰਸੋਂ ਫਿਰ ਤੋਂ ਆਵਾਂਗੇ।
ਸਰ, ਪੂਰੇ ਪੰਜਾਬ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ ਜੀ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਮੈਨੂੰ ਹੁਣੀ ਪਤਾ ਲੱਗਿਆ ਸਾਡੇ ਫਿਰੋਜ਼ਪੁਰ ਸਾਈਡ ਤੇ ਵੀ ਹੁਣ ਪਾਣੀ ਬੰਦ ਟੁੱਟਣ ਲੱਗ ਗਏ ਹੈ। ਚਾਰੋਂ ਤਰਫ ਹਾਲਾਤ ਹੈ ਕਿ ਆਊਟ ਆਫ ਕੰਟਰੋਲ ਹੈ। ਦੇਖੋ, ਆਹ ਜਿਹੜੀ ਸਰਕਾਰ ਹੈ, ਇਹਨੂੰ ਕੋਈ ਤਜਰਬਾ ਨਹੀਂ। ਇਹਨਾਂ ਨੇ ਲੋਕਾਂ ਦੀਆਂ ਭਾਵਨਾ ਤੇ ਖੇਡ ਕੇ ਸਰਕਾਰ ਬਣੀ ਸੀ, ਚਲਾਉਣੀ ਆਉਂਦੀ ਨਹੀਂ। ਆਹ ਜਿਵੇਂ ਉਹੀ ਗੱਲ ਹੈ, ਜਿਵੇਂ ਕੋਈ ਅਣਜਾਣ ਡਰਾਈਵਰ ਨੂੰ ਤੁਸੀਂ ਗੱਡੀ ਦੇ ਦਿਓ, ਐਕਸੀਡੈਂਟ ਹੋਣਾ ਹੀ ਹੋਣਾ। ਆ ਜਿਹੜੀਆਂ ਸਾਰੀਆਂ ਡਰੇਨਾਂ ਪਹਿਲੇ ਸਾਫ਼ ਹੋਣੀਆਂ ਸੀ, ਪਰ ਮੁੱਖ ਮੰਤਰੀ ਨੂੰ ਵਿਹਲ ਹੀ ਹੈ ਨਹੀਂ। ਮੁੱਖ ਮੰਤਰੀ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਕਿਤੇ ਕੇਜਰੀਵਾਲ ਨੂੰ ਲੈ ਕੇ ਮੱਧ ਪ੍ਰਦੇਸ਼ ਹੁੰਦਾ, ਕਿਤੇ ਕੇਜਰੀਵਾਲ ਨੂੰ ਲੈ ਕੇ ਗੁਜਰਾਤ ਹੁੰਦਾ, ਕਿਤੇ ਕੇਜਰੀਵਾਲ ਨੂੰ ਲੈ ਕੇ ਅਸਾਮ ਹੁੰਦਾ। ਮੁੱਖ ਮੰਤਰੀ ਪੰਜਾਬ ਦਾ ਹੈ, ਕੇਜਰੀਵਾਲ ਦਾ ਡਰਾਈਵਰ ਨਹੀਂ ਹੈ, ਕੇਜਰੀਵਾਲ ਦਾ ਮੁੱਖ ਮੰਤਰੀ ਨਹੀਂ ਹੈ। ਸਮਝਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕਾਂ ਨੇ 94 92 ਐਮਐਲਏ ਜਿਤਾਇਆ, ਐਡੀ ਵੱਡੀ ਵਰਡਿਕਟ ਕਿਸੇ ਨੂੰ ਨਹੀਂ ਦਿੱਤਾ। ਆਹ ਇੱਕ ਜ਼ਿੰਮੇਵਾਰੀ ਦਾ ਕੰਮ ਹੈ। ਪਹਿਲੇ ਘਰ ਨੂੰ ਸੰਭਾਲੋ, ਦੂਰ ਜਾਣ ਦੇ ਬਜਾਏ ਪਹਿਲੇ ਘਰ ਸੰਭਾਲ ਲਓ। ਇਸ ਕਰਕੇ ਮੈਂ ਫਿਰ ਤੋਂ ਕਹਿਣਾ ਮੁੱਖ ਮੰਤਰੀ ਜੀ ਨੂੰ, ਸਾਰੇ ਬਾਹਰ ਦੇ ਪ੍ਰੋਗਰਾਮ ਕੈਂਸਲ ਕਰਕੇ ਆਪਣੇ ਦਫ਼ਤਰ ਚੋਂ ਨਿਕਲ ਕੇ ਵਾਪਸ ਆਉਣ ਆ ਇਲਾਕਿਆਂ 'ਚ, ਕਿਉਂਕਿ ਜੇ ਸਰਕਾਰ ਜਦੋਂ ਮੁੱਖ ਮੰਤਰੀ ਆਉਂਦਾ ਨਾ, ਅਫਸਰ ਹੋਰ ਚੁਕੰਨੇ ਹੁੰਦੇ ਆ, ਕੰਮ ਛੇਤੀ ਹੁੰਦੇ ਆ, ਛੇਤੀ ਪਾਣੀ ਨਿਕਲ।